ਅਸੀਂ ਜਿਸ ਜਗ੍ਹਾ ਦੇ ਉੱਤੇ ਖੜ੍ਹੇ ਹਾਂ, ਇਹ ਹੈ ਜੂਨ ਉੱਨੀ ਸੌ ਚੁਰਾਸੀ ਵਿੱਚ ਸੰਤ ਬਾਬਾ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ ਅਤੇ ਸਮੂਹ ਸਾਥੀ ਸਿੰਘਾਂ ਜਿਹੜੇ ਨਾਲ ਸ਼ਹੀਦ ਹੋਇਆ, ਇਹ ਉਹ ਸ਼ਹੀਦ ਗੈਲਰੀ ਹੈ। ਔਰ ਸਾਡੇ ਜਦੋਂ ਅਸੀਂ ਇੱਥੇ ਪ੍ਰਵੇਸ਼ ਕੀਤਾ, ਜਦੋਂ ਅਸੀਂ ਪਹੁੰਚੇ ਹਾਂ, ਤੇ ਜਿਵੇਂ ਜਿਵੇਂ ਅਸੀਂ ਕਦਮ ਪੱਟੇ ਆ, ਜਿਵੇਂ ਜਿਵੇਂ ਅਸੀਂ ਇੱਕ ਇੱਕ ਤਸਵੀਰ ਦੇ ਕੋਲੋਂ ਲੰਘੇ ਹਾਂ, ਤੇ ਸਾਡੇ ਮਨ ਦੇ ਵਿੱਚ, ਸਾਡੇ ਖਿਆਲਾਂ 'ਚ ਸਾਰਾ ਕੁਝ ਉਵੇਂ ਹੀ ਘੁੰਮ ਗਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਰਬਾਰ ਸਾਹਿਬ ਅੰਮ੍ਰਿਤਸਰ ਸਾਹਿਬ, ਇਹ ਸੱਚਖੰਡ ਤੇ ਅਕਾਲ ਤਖਤ ਸਾਹਿਬ। ਅਸੀਂ ਜਿਸ ਜਗ੍ਹਾ ਦੇ ਉੱਤੇ ਖੜ੍ਹੇ ਹਾਂ, ਇਹ ਹੈ ਜੂਨ ਉੱਨੀ ਸੌ ਚੁਰਾਸੀ ਵਿੱਚ ਸੰਤ ਬਾਬਾ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ ਅਤੇ ਸਮੂਹ ਸਾਥੀ ਸਿੰਘਾਂ ਜਿਹੜੇ ਨਾਲ ਸ਼ਹੀਦ ਹੋਇਆ, ਇਹ ਉਹ ਸ਼ਹੀਦ ਗੈਲਰੀ ਹੈ। ਔਰ ਸਾਡੇ ਜਦੋਂ ਅਸੀਂ ਇੱਥੇ ਪ੍ਰਵੇਸ਼ ਕੀਤਾ, ਜਦੋਂ ਅਸੀਂ ਪਹੁੰਚੇ ਹਾਂ, ਤੇ ਜਿਵੇਂ ਜਿਵੇਂ ਅਸੀਂ ਕਦਮ ਪੱਟੇ ਆ, ਜਿਵੇਂ ਜਿਵੇਂ ਅਸੀਂ ਇੱਕ ਇੱਕ ਤਸਵੀਰ ਦੇ ਕੋਲੋਂ ਲੰਘੇ ਹਾਂ, ਤੇ ਸਾਡੇ ਮਨ ਦੇ ਵਿੱਚ, ਸਾਡੇ ਖਿਆਲਾਂ 'ਚ ਸਾਰਾ ਕੁਝ ਉਵੇਂ ਹੀ ਘੁੰਮ ਗਿਆ। ਔਰ ਇਹ ਗੱਲ ਆਪਾਂ ਕੌਮ ਜਿਹੜੀ ਆ ਬਹੁਤ ਜ਼ਿਆਦਾ ਨਿਰਾਸ਼ ਸੀਗੀ ਕਿ ਦਰਬਾਰ ਸਾਹਿਬ ਵਿੱਚ ਜਾਇਆ ਇਹ ਗੱਲ ਸਾਡੇ ਸਾਹਮਣੇ ਨਹੀਂ ਆਉਂਦੀ ਕਿ ਸਾਡੇ ਨਾਲ ਐਡਾ ਵੱਡਾ ਭਾਣਾ ਵਾਪਰ ਗਿਆ ਤੇ ਉਹਦੀ ਕੋਈ ਚੀਜ਼ ਇੱਦਾਂ ਦੀ ਨਹੀਂ ਹੈ ਜਿਹਦੇ ਨਾਲ ਸਾਨੂੰ ਪਤਾ ਲੱਗੇ ਵੀ ਆਹ ਸਾਡੇ ਨਾਲ ਵਾਪਰ ਗਿਆ। ਸੋ ਤਖਤ ਸਾਹਿਬ ਦੀ ਜਿਹੜੀ ਇਹ ਬਣਾਈ ਗਈ ਆ ਤਸਵੀਰ ਜਾਂ ਜਿਹੜਾ ਮਾਡਲ ਬਣਾਇਆ ਆ, ਇਹ ਦੱਸਦਾ ਆ ਆਉਣ ਵਾਲੀਆਂ ਸੰਗਤਾਂ ਨੂੰ ਕਿ ਜੂਨ ਉੱਨੀ ਸੌ ਚੁਰਾਸੀ ਵਿੱਚ ਤੁਹਾਡੇ ਨਾਲ ਵਾਪਰਿਆ ਕੀ ਆ ਅਸਲ 'ਚ। ਔਰ ਮੈਂ ਸਾਡੇ ਕਈ ਤਰ੍ਹਾਂ ਦੇ ਸਾਡੀ ਕੌਮ ਦੀਆਂ ਜਿਹੜੀ ਸੰਸਥਾਵਾਂ ਨੇ ਉਹਨਾਂ ਨਾਲ ਗਿਲੇ ਸ਼ਿਕਵੇ ਹੁੰਦੇ ਆ, ਪਰ ਅੱਜ ਮੇਰੇ ਮਨ 'ਚੋਂ ਇਹ ਗੱਲ ਨਿਕਲੀ ਕਿ ਵਾਹ, ਧੰਨ ਦਮਦਮੀ ਟਕਸਾਲ ਤੇ ਉਹਦੇ ਮੁਖੀ ਬਾਬਾ ਹਰਨਾਮ ਸਿੰਘ ਧੁੰਮੇ ਹੋਣਾ ਨਾਲ ਕਈ ਤਰ੍ਹਾਂ ਦੇ ਸਾਡੇ ਸ਼ਿਕਵੇ ਰਹੇ ਹੋਣਗੇ, ਤੇ ਪਰ ਅੱਜ ਤੋਂ ਬਾਅਦ ਆਹ ਗੈਲਰੀ ਵਾਲੀ ਜਿਹੜੀ ਸੇਵਾ ਆ, ਇਹ ਵੇਖ ਕੇ ਤਾਂ ਜਿਹੜਾ ਮਨ ਆਪਣੇ ਆਪ ਹੀ ਇਸ ਸੇਵਾ ਨੂੰ, ਜਿਹੜੀ ਇਹ ਸੇਵਾ ਕੀਤੀ ਹੈ ਜਾਂ ਕਰਾਈ ਗਈ ਹੈ, ਇਹਨੂੰ ਸਿਰ ਝੁਕਿਆ ਆ। ਜਦੋਂ ਵੀ ਤੁਸੀਂ ਇਹ ਮੇਰੀ ਵੀਡੀਓ ਸੁਣੋਗੇ, ਹੋ ਸਕਦਾ ਤੁਸੀਂ ਕਈ ਤਰ੍ਹਾਂ ਦੇ ਕਮੈਂਟ ਕਰੋ ਥੱਲੇ, ਪਰ ਇਸ ਗੈਲਰੀ ਨੂੰ ਵੇਖਣ ਤੋਂ ਬਾਅਦ ਵੀਡੀਓ ਦੇ ਥੱਲੇ ਕਮੈਂਟ ਕਰਿਓ। ਪਹਿਲਾਂ ਇਸ ਗੈਲਰੀ 'ਚ ਆਉਣਾ ਤੁਸੀਂ ਜ਼ਰੂਰ ਆ। ਇਸ ਗੈਲਰੀ 'ਚ ਆ ਕੇ ਇੱਕ ਵਾਰੀ ਇਹਨਾਂ ਤਸਵੀਰਾਂ ਦੇ ਦਰਸ਼ਨ ਜ਼ਰੂਰ ਕਰਨੇ ਆ, ਜਿਹੜੇ ਯੋਧਿਆਂ ਨੇ ਸੰਸਾਰ ਦੀ ਚੌਥੀ ਪਾਵਰ ਰਸ਼ੀਆ ਵਰਗੀ ਤੇ ਜਿਹੜੀ ਕੇ ਜੀ ਬੀ ਤੇ ਸੰਸਾਰ ਦੀ ਜਿਹੜੀ ਸਭ ਤੋਂ ਵੱਡੀ ਬਰਤਾਨੀਆ ਗੌਰਮੈਂਟ ਆ, ਉਹਨਾਂ ਲੋਕਾਂ ਦੇ ਸਹਿਯੋਗ ਦੇ ਨਾਲ ਭਾਰਤ ਨੇ ਇੱਥੇ ਹਮਲਾ ਕੀਤਾ ਤੇ ਐਡੀਆਂ ਵੱਡੀਆਂ ਤਾਕਤਾਂ ਨੂੰ ਜਿਨ੍ਹਾਂ ਯੋਧਿਆਂ ਨੇ ਆਪਣੀਆਂ ਹਿੱਕਾਂ ਡਾਹ ਕੇ ਇਸ ਪਵਿੱਤਰ ਸਥਾਨ ਦੀ ਰਾਖੀ ਲਈ ਆਪਣੀਆਂ ਜਾਨਾਂ ਵਾਰੀਆਂ, ਸ਼ਹਾਦਤ ਜਾਮ ਪੀਤੇ, ਉਹਨਾਂ ਦੀਆਂ ਤਸਵੀਰਾਂ ਵੇਖ ਕੇ ਰੂਹ ਕੰਬ ਜਾਂਦੀ ਆ। ਤੇ ਤੁਹਾਡੇ ਮਨਾਂ ਦੇ ਵਿੱਚ ਇਹ ਸਦਾ ਗੱਲ ਰਹੂਗੀ ਕਿ ਅਸੀਂ ਆਜ਼ਾਦ ਅਖੌਤੀ ਭਾਰਤ ਦੇ ਵਿੱਚ ਗੁਲਾਮੀ ਦੀ ਜ਼ਿੰਦਗੀ ਜੀ ਰਿਹਾ। ਇੱਥੇ ਆ ਕੇ ਤੁਹਾਨੂੰ ਪਤਾ ਲੱਗੂਗਾ ਜਿਨ੍ਹਾਂ ਨੇ ਸਾਡੇ ਤਖਤਾਂ ਤੇ ਹਮਲਾ ਕੀਤਾ ਉਹ ਹੈ ਕੌਣ ਸੀ, ਇਹ ਸਾਰਾ ਕੁਝ ਤੁਹਾਨੂੰ ਇੱਥੇ ਆ ਕੇ ਪਤਾ ਲੱਗੂਗਾ। ਔਰ ਮੇਰੀ ਵੀਡੀਓ ਥੱਲੇ ਕਮੈਂਟ ਕਰਨ ਤੋਂ ਪਹਿਲਾਂ ਮੇਰੀ ਹੱਥ ਜੋੜ ਕੇ ਬੇਨਤੀ ਕਿ ਇੱਥੇ ਆਉਣਾ ਜ਼ਰੂਰ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ,
ਲੱਗ ਜਾਵੇ, ਨਿਹਾਲ ਹੋ ਜਾਵੇ, ਫਤਿਹ ਪਾਵੇ ਸੰਤ ਗਿਆਨੀ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ ਦੇ ਮਨ ਨੂੰ ਭਾਵੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਰਬਾਰ ਸਾਹਿਬ ਅੰਮ੍ਰਿਤਸਰ ਸਾਹਿਬ, ਇਹ ਸੱਚਖੰਡ ਤੇ ਅਕਾਲ ਤਖਤ ਸਾਹਿਬ। ਅਸੀਂ ਜਿਸ ਜਗ੍ਹਾ ਦੇ ਉੱਤੇ ਖੜੇ ਹਾਂ, ਇਹ ਹੈ ਜੂਨ ਉੱਨੀ ਸੌ ਚੁਰਾਸੀ ਵਿੱਚ ਸੰਤ ਬਾਬਾ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ ਅਤੇ ਸਮੂਹ ਸਾਥੀ ਸਿੰਘਾਂ ਜਿਹੜੇ ਨਾਲ ਸ਼ਹੀਦ ਹੋਇਆ, ਇਹ ਉਹ ਸ਼ਹੀਦ ਗੈਲਰੀ ਹੈ। ਔਰ ਸਾਡੇ ਜਦੋਂ ਅਸੀਂ ਇੱਥੇ ਪ੍ਰਵੇਸ਼ ਕੀਤਾ, ਜਦੋਂ ਅਸੀਂ ਪਹੁੰਚੇ ਹਾਂ, ਤੇ ਜਿਵੇਂ ਜਿਵੇਂ ਅਸੀਂ ਕਦਮ ਪੱਟੇ ਆ, ਜਿਵੇਂ ਜਿਵੇਂ ਅਸੀਂ ਇੱਕ ਇੱਕ ਤਸਵੀਰ ਦੇ ਕੋਲੋਂ ਲੰਘੇ ਹਾਂ, ਤੇ ਸਾਡੇ ਮਨ ਦੇ ਵਿੱਚ, ਸਾਡੇ ਖਿਆਲਾਂ 'ਚ ਸਾਰਾ ਕੁਝ ਉਵੇਂ ਹੀ ਘੁੰਮ ਗਿਆ।